ਕ੍ਰੀਬਨ ਹੁਣ ਤੋਂ 1.5 ਘੰਟਾ ਪਹਿਲਾਂ ਟੈਂਕਰ ਡੀਜ਼ਲ ਦਾ ਫਟਿਆ ਜੀ ਜਿਹੜੋਂ ਦੇ ਲੱਗੇ ਹੱਥ ਜੋੜਨੇ ਲੋਕਾਂ ਨੂੰ ਵਿਹੋਲੀ ਜਦੋਂ ਇੱਕ ਬ੍ਰੇਕ ਮਾਰਦਾ ਨਾ ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡੇਗ ਦੇ ਹਿਲੇ ਹੋਣੇ ਦੇਖਿਓ ਕੀ ਬਣਦਾ ਅਸੀਂ 1 ਘੰਟੇ ਤੋਂ ਦੇਖ ਰਹੇ ਆ ਇੱਥੇ ਘੱਟੋ ਘੱਟ ਬਹੁਤਾ ਨਹੀਂ 2-250 ਮੋਟਰਸਾਈਕਲ ਸਲਿੱਪ ਹੋ ਗਈ ਠੀਕ ਹੈ ਲਾ ਮਿਲੀ ਹੈ ਕਿ ਅਥੇ ਅੱਗ ਲੱਗਣ ਦਾ ਖਤਰਾ ਵੇਹੀ ਆਇਆ ਆ ਕਿ ਦੇਖਿਆ ਵੇ ਇਹ ਜਿਹੜਾ ਰੋਡ ਤੇ ਕੇ ਰੁੜਾਇਆ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹ ਸਪਲਾਈਓਵਰ ਨੂੰ ਪਿੱਛੋਂ ਘੰਟਾ 2 ਘੰਟੇ ਬੰਦ ਕਰ ਦਿੱਤਾ ਜਾਵੇ ਤਾਂ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਤੇ ਲੋਕਾਂ ਨੂੰ ਫਟਾਣਾ ਨਾ ਲੱਗਣ ਜੀ ਮੇਰਾ ਨਾਮ ਅਜੀਪਾਲ ਸਿੰਘ ਹੈ ਜੀ ਅੱਜ ਕੀ ਗੱਲ ਹੈ ਜੀ ਇਹ ਭਾਜੀ ਤਕਰੀਬਨ ਹੁਣ ਤੋਂ 1.5 ਘੰਟਾ ਪਹਿਲਾਂ ਟੈਂਕਰ ਡੀਜ਼ਲ ਦਾ ਫਟਿਆ ਜੀ ਔਰ ਸਾਡੇ ਸਾਹਮਣੇ ਸ਼ਾਪ ਹੈ ਅਸੀਂ 1 ਘੰਟੇ ਤੋਂ ਦੇਖ ਰਹੇ ਹਾਂ ਇੱਥੇ ਘੱਟੋ ਘੱਟ ਪੋਤਾ ਨਹੀਂ 2-250 ਮੋਟਰਸਾਈਕਲ ਸਲਿੱਪ ਹੋ ਗਈ ਠੀਕ ਹੈ ਜਿਹਦੇ ਵਿੱਚ ਬਹੁਤ ਲੋਕਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ ਔਰ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹ ਕੇਸ ਫਲਾਈਓਵਰ ਨੂੰ ਪਿੱਛੋਂ ਘੰਟਾ 2 ਘੰਟੇ ਬੰਦ ਕਰ ਦਿੱਤਾ ਜਾਵੇ ਤਾ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਤੇ ਲੋਕਾਂ ਨੂੰ ਫਟਾਣਾ ਨਾ ਲੱਗ ਜੇ ਜਿਹੜੇ ਨੌਜਵਾਨ ਰੋਕਣੇ ਲੋਕਾਂ ਨੂੰ ਇਹ ਤੇ ਸੇਵਾ ਹੀ ਹੈ ਭਾਜੀ ਪ੍ਰਸ਼ਾਸਨ ਕੋਈ ਨਹੀਂ ਪੁੱਛਦਾ ਇਹ ਸੇਵਾ ਹੀ ਹੈ ਭਾਜੀ ਇਹ ਤੇ ਅਗਰ ਸਭ ਭੈਣ ਭਰਾ ਇਕੱਠੇ ਹੀ ਨੇ ਅਗਰ ਇੱਕ ਦੂਜੇ ਦੀ ਸੇਫਟੀ ਲਈ ਕੋਈ ਕਿਸੇ ਨੂੰ ਅਲਰਟ ਕਰ ਰਿਹਾ ਰੋਕੇ ਤੇ ਉਹ ਚੰਗੀ ਗੱਲ ਹੈ ਭਾਜੀ ਮਾੜੀ ਗੱਲ ਨਹੀਂ ਹੈ ਬਾਈ ਕਿਹਨਾ ਤੁਹਾਡਾ ਪਵਨ ਜੋਸ਼ੀ ਮੈਂ ਬਸ ਤੁਹਾਡਾ ਵੀਰਾਂ ਸਮਾਜ ਸੇਵੀ ਭਾਜੀ ਨਗਰੇ ਸੀ ਫਿਰ ਮਿੱਟੂ ਭਾਈ ਨੂੰ ਮੈਂ ਆਵਾਜ਼ ਮਾਰੀ ਇਹ ਵੀ ਮੇਰੇ ਵੀਰ ਜੀ ਲੋਕਾਂ ਦਾ ਭਲਾ ਕਰ ਆਹ ਦੇਖੋ ਨਾ ਡੀਜ਼ਲ ਉੜਿਆ ਕੋਈ ਮੇਰੇ ਹਿਸਾਬ ਨਾਲ 1.5 ਘੰਟਾ ਹੋ ਗਿਆ ਯਾਰ ਉੜਿਆ ਤੁਹਾਨੂੰ ਨਜ਼ਰ ਆ ਰਿਹਾ ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ ਕਟੋ ਘਟ 2-250 ਡੇਗ ਪਿਆ ਸੱਟਾਂ ਲੱਗੀਆਂ ਲੋਕਾਂ ਪੁਲਿਸ ਪ੍ਰਸ਼ਾਸਨ ਪੁੱਛੇ ਮੋਕੇ ਤੇ ਆਏ ਡੀਸੀ ਸਾਹਿਬ ਨੂੰ ਘੁਆਰ ਲਾ ਰਹੇ ਆ ਭਈ ਇਹਦਾ ਜਲਦ ਕਰੋ ਕੋਈ ਇਹਨਾਂ ਦੇ ਭਾਜੀ ਇੱਕੋ ਹੀ ਸੋਲੂਸ਼ਨ ਹੈ ਕਿ ਪਿੱਛੋਂ ਪੋਲ ਨੂੰ ਬੰਦ ਕਰ ਦਿੱਤਾ ਜਾਵੇ ਘੰਟਾ 2 ਘੰਟੇ 3 ਘੰਟੇ ਉਸ ਤੋਂ ਬਾਅਦ ਇੱਥੇ ਰੇਤਾ ਸੁੱਟਣੀ ਆ ਜਾਂ ਪਾਣੀ ਪਾਉਣਾ ਵਾ ਪਾ ਕੇ ਨੂੰ ਵਾਸ਼ ਕੀਤਾ ਜਾਵੇ ਤਾਂ ਕਿ ਇੱਥੇ ਸਲਿੱਪਰੀ ਜਿਹੜੀ ਉਹ ਘੱਟ ਸਕੇ ਅਸੀਂ ਉਦੋਂ ਦੇ ਲੱਗੇ ਹੱਥ ਜੋੜਦੇ ਆ ਲੋਕਾਂ ਨੂੰ ਵਿਹੋਲੀ ਜਦੋਂ ਇੱਕ ਬ੍ਰੇਕ ਮਾਰਦਾ ਨਾ ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡੇ ਦੇਖ ਲਿਓਣੇ ਦੇਖਿਓ ਕੀ ਬਣਦਾ ਤੁਸੀਂ ਇੱਕ ਵਾਰੀ ਦੇਖਿਓ ਤਲਾ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ ਅਸੀਂ ਆਏ ਆ ਕਿ ਦੇਖਿਆ ਵੇ ਇਹ ਜਿਹੜਾ ਰੋਡ ਤੇ ਕੇਨ ਨੂੰ ਲਿਆ ਆ ਮਿੱਟੀ ਪਾਈ ਜਾ ਰਹੀ ਉਹ ਦੇਖੋ ਉਹ ਦੇਖੋ ਮਿੱਟੀ ਪਾਈ ਜਾ ਰਹੀ ਹੈ ਇਹਨਾਂ ਦਾ ਕੋਈ ਕੰਮ ਕਰ ਰਿਹਾ ਹੈ ਸਿਵਲ ਵੱਲੋਂ ਵੀ ਕੁਝ ਹੋ ਰਿਹਾ ਹੈ ਭਾਈ ਆਪਣਾ ਨਾਮ ਦੱਸੋ ਅਸੰਦੀਪ ਕੁਮਾਰ ਕਿਸ ਜਗ੍ਹਾ ਤੋਂ ਆਏ ਤੇ ਕਿਦੋਂ ਤੁਹਾਨੂੰ ਜਾਣਕਾਰੀ ਆਈ ਸਿਵਲ ਲੈਂਡ ਤੋਂ ਆਏ ਆ ਸਾਨੂੰ ਹੁਣੇ-ਹੁਣੇ ਫੋਨ ਰਾਹੀਂ ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਹੈ ਟਰਾਂਸਫਾਰਮ ਜਿਹੜਾ ਲੀਕ ਹੈ ਕਾਹਦਾ ਪੈਟਰੋਲ ਆ ਕੋਈ ਇਹ ਹੁਣ ਦੇਖਾਂਗੇ ਕੀ ਹੈਗਾ ਵੇ ਤੁਹਾਡੇ ਸਾਹਮਣੇ ਹੀ ਹੈ ਪਾਣੀ ਨਾਲ ਫਰਕ ਪੇ ਕਰਨਾ ਪਾਣੀ ਨਾਲ ਫਰਕ ਇਹ ਦੇਖਾਂਗੇ ਹੁਣੇ ਦੇਖਨੇ ਆ ਪਾਣੀ ਨਾਲ ਹੋਰ ਨਾ ਦਿੱਕਣ ਹੋ ਜੇ ਕਰੀਬਨ ਹੁਣ ਤੋਂ 1.5 ਘੰਟਾ ਪਹਿਲਾਂ ਟੈਂਕਰ ਡੀਜ਼ਲ ਦਾ ਫਟਿਆ ਜੀ ਜਿਹੜੋਂ ਦੇ ਲੱਗੇ ਹੱਥ ਜੋੜਦੇ ਆ ਲੋਕਾਂ ਨੂੰ ਬਿਹੋਲੀ ਜਦੋਂ ਇੱਕ ਬ੍ਰੇਕ ਮਾਰਦਾ ਨਾ ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡੇਗ ਦੇ ਹਲ ਹੋਣੇ ਦੇਖਿਓ ਕੀ ਬਣਦਾ ਅਸੀਂ 1 ਘੰਟੇ ਤੋਂ ਦੇਖ ਰਹੇ ਆ ਇੱਥੇ ਘੱਟੋ ਘੱਟ ਬਹੁਤਾ ਨਹੀਂ 2-250 ਮੋਟਰਸਾਈਕਲ ਸਲਿੱਪ ਹੋ ਗਈ ਠੀਕ ਹੈ ਤਲਾ ਮਿਲੀ ਹੈ ਕਿ ਅਥੇ ਅੱਗ ਲੱਗਣ ਦਾ ਖਤਰਾ ਵੇ ਆਹੀ ਆਏ ਆ ਕਿ ਦੇਖਿਆ ਵੇ ਇਹ ਜਿਹੜਾ ਰੋਡ ਤੇ ਕੇ ਰੁੜਿਆ ਆ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹ ਸਪਲਾਈਓਵਰ ਨੂੰ ਪਿੱਛੋਂ ਘੰਟਾ 2 ਘੰਟੇ ਬੰਦ ਕਰ ਦਿੱਤਾ ਜਾਵੇ ਤਾਂ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਤੇ ਲੋਕਾਂ ਨੂੰ ਮੱਟਾ ਨਾ ਲੱਗ ਜੀ ਮੇਰਾ ਨਾਮ ਅਜੀਪਾਲ ਸਿੰਘ ਹੈ ਜੀ ਅੱਜ ਕੀ ਗੱਲ ਹੈ ਜੀ ਇਹ ਭਾਜੀ ਤਕਰੀਬਨ ਹੁਣ ਤੋਂ 1.5 ਘੰਟਾ ਪਹਿਲਾਂ ਟੈਂਕਰ ਡੀਜ਼ਲ ਦਾ ਫਟਿਆ ਜੀ ਅੱਛਾ ਜੀ ਔਰ ਸਾਡੇ ਸਾਹਮਣੇ ਸ਼ਾਪ ਹੈ ਅਸੀਂ 1 ਘੰਟੇ ਤੋਂ ਦੇਖ ਰਹੇ ਹਾਂ ਇੱਥੇ ਘੱਟੋ ਘੱਟ ਪੋਤਾ ਨਹੀਂ 2-250 ਮੋਟਰਸਾਈਕਲ ਸਲਿੱਪ ਹੋ ਗਈ ਠੀਕ ਹੈ ਜਿਹਦੇ ਵਿੱਚ ਬਹੁਤ ਲੋਕਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ ਔਰ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹ ਕੇਸ ਫਲਾਈਓਵਰ ਨੂੰ ਪਿੱਛੋਂ ਘੰਟਾ 2 ਘੰਟੇ ਬੰਦ ਕਰ ਦਿੱਤਾ ਜਾਵੇ ਤਾਂ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਕਿ ਲੋਕਾਂ ਨੂੰ ਫਟਾਣਾ ਨਾ ਲੱਗਣ ਜੀ ਜਿਹੜੇ ਨੌਜਵਾਨਾਂ ਰੋਕਣ ਦੇ ਲੋਕਾਂ ਨੂੰ ਇਹ ਤਾਂ ਸੇਵਾ ਹੀ ਹੈ ਭਾਜੀ ਪ੍ਰਸ਼ਾਸਨ ਕੋਈ ਨਹੀਂ ਪੁੱਜਦਾ ਇਹ ਸੇਵਾ ਹੀ ਹੈ ਭਾਜੀ ਇਹ ਤੇ ਅਗਰ ਸਭ ਮੈਂ ਭੈਣ ਭਰਾ ਇਕੱਠੇ ਹੀ ਨੇ ਅਗਰ ਇੱਕ ਦੂਜੇ ਦੀ ਸੇਫਟੀ ਲਈ ਕੋਈ ਕਿਸੇ ਨੂੰ ਅਲਰਟ ਕਰ ਰਿਹਾ ਰੋਕੇ ਤੇ ਉਹ ਚੰਗੀ ਗੱਲ ਹੈ ਭਾਜੀ ਮਾੜੀ ਗੱਲ ਨਹੀਂ ਹੈ ਬਾਈ ਕਿਹਨਾ ਤੁਹਾਡਾ ਪਵਨ ਜੋਸ਼ੀ ਮੈਂ ਬਸ ਤੁਹਾਡਾ ਵੀਰਾਂ ਸਮਾਜ ਸੇਵੀ ਭਾਜੀ ਨਗਰੇ ਅਸੀਂ ਫਿਰ ਮਿੱਟੂ ਭਾਈ ਨੂੰ ਮੈਂ ਆਵਾਜ਼ ਮਾਰੀ ਇਹ ਵੀ ਮੇਰੇ ਵੀਰ ਜੀ ਲੋਕਾਂ ਦਾ ਭਲਾ ਕਰ ਆ ਦੇਖੋ ਨਾ ਡੀਜੇ ਲੜਿਆ ਕੋਈ ਮੇਰੇ ਹਿਸਾਬ ਨਾਲ ਡੇਢ ਘੰਟਾ ਹੋ ਗਿਆ ਯਾਰ ਡੁਰਿਆ ਤੁਹਾਨੂੰ ਨਜ਼ਰ ਆ ਰਿਹਾ ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ ਕਟੋ ਘਟ 2 250 ਡੇਗ ਪਿਆ ਸੱਟਾਂ ਲੱਗੀਆਂ ਲੋਕਾਂ ਪੁਲਿਸ ਪ੍ਰਸ਼ਾਸਨ ਪੁੱਛੇ ਮੋਕੇ ਤੇ ਆਏ ਡੀਸੀ ਸਾਹਿਬ ਨੂੰ ਘੁਆਰ ਲਾ ਰਹੇ ਆ ਭਈ ਇਹਦਾ ਜਲਦ ਕਰੋ ਕੋਈ ਇਹਦਾ ਭਾਈ ਇੱਕੋ ਹੀ ਸੋਲੂਸ਼ਨ ਹੈ ਕਿ ਪਿੱਛੋਂ ਪੋਲ ਨੂੰ ਬੰਦ ਕਰ ਦਿੱਤਾ ਜਾਵੇ 1 ਘੰਟਾ 2 ਘੰਟੇ 3 ਘੰਟੇ ਉਸ ਤੋਂ ਬਾਅਦ ਇੱਥੇ ਰੇਤਾ ਸੁੱਟਣੀ ਆ ਜਾਂ ਪਾਣੀ ਪਾਉਣਾ ਵਾ ਪਾ ਕੇ ਨੂੰ ਵਾਸ਼ ਕੀਤਾ ਜਾਵੇ ਤਾਂ ਕਿ ਇੱਥੇ ਸਲਿੱਪਰੀ ਜਿਹੜੀ ਉਹ ਘੱਟ ਸਕੇ ਅਸੀਂ ਉਦੋਂ ਦੇ ਲੱਗੇ ਹੱਥ ਜੋੜਦੇ ਆ ਲੋ ਜਦੋਂ ਇੱਕ ਬ੍ਰੇਕ ਮਾਰਦਾ ਨਾ ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡੇਗ ਦੇ ਹਲ ਹੋਣੇ ਦੇਖਿਓ ਕੀ ਬਣਦਾ ਤੁਸੀਂ ਇੱਕ ਵਾਰੀ ਦੇਖੋ ਸਲਾਹ ਮਿਲੀ ਹੈ ਜੀ ਇੱਥੇ ਅੱਗ ਲੱਗਣ ਦਾ ਖਤਰਾ ਵੇ ਆਹੀ ਆਏ ਆਂ ਕਿ ਦੇਖਿਆ ਵੇ ਇਹ ਜਿਹੜਾ ਰੋਡ ਤੇ ਕੇਰ ਨੂੰ ਲਿਆ ਆ ਮਿੱਟੀ ਪਾਈ ਜਾ ਰਹੀ ਉਹ ਦੇਖੋ ਉਹ ਦੇਖੋ ਮਿੱਟੀ ਪਾਈ ਜਾ ਰਹੀ ਹੈ ਬੰਦੇ ਲੈਂਡਰੀ ਕੰਮ ਕਰ ਰਹੇ ਬੁਨਿਆਦ ਵਾਲੋਂ ਤੇ ਨਹੀਂ ਕੁਝ ਹੋ ਰਿਹਾ ਜੀ ਆਪਣਾ ਨਾਮ ਦੱਸੋ ਸੰਦੀਪ ਕੁਮਾਰ ਕਿਸ ਜਗ੍ਹਾ ਤੋਂ ਆਏ ਤੇ ਕਿਦੋਂ ਤੁਹਾਨੂੰ ਜਾਣਕਾਰੀ ਆਹੀ ਸਿਵਲ ਲੈਂਡ ਤੋਂ ਆਏ ਆ ਸਾਨੂੰ ਹੁਣੇ-ਹੁਣੇ ਫੋਨ ਦਾ ਹੀ ਇਤਲਾ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਹੈ ਟਰਾਂਸਫਰਮ ਜਿਹੜਾ ਲੀਕ ਹੈ ਕਾਹਦਾ ਪੈਟਰੋਲ ਆ ਕੋਈ ਇਹ ਹੁਣ ਦੇਖਾਂਗੇ ਕੀ ਹੈਗਾ ਵੇ ਤੁਹਾਡੇ ਸਾਹਮਣੇ ਹੀ ਹੈ ਪਾਣੀ ਨਾਲ ਫਰਕ ਪੇ ਕਰਨਾ ਪਾਣੀ ਨਾਲ ਫਰਕ ਦੇ ਦੇਖਾਂਗੇ ਹੁਣੇ ਦੇਖਨੇ ਆ ਪਾਣੀ ਨਾਲ ਹੋਰ ਨਾ ਦਿੱਕਣ ਹੋ ਜਾਈ